ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਇੱਕ ਦਿਨ ਬਰਸਾਤ ਆਈ ਅਤੇ ਕੰਨ ਵਿੱਚ ਇੱਕ ਗੱਲ ਕਹਿ ਗਈ ਕਿ ਕਿਸੇ ਦੀ ਵੀ ਗਰਮੀ ਜ਼ਿਆਦਾ ਦਿਨ ਨਹੀਂ ਰਹਿੰਦੀ, ਭਲਾ ਹੀ ਉਹ ਫਿਰ ਸੂਰਜ ਕਿਉਂ ਨਾ ਹੋਵੇ। ਇੱਕ ਵਾਰ ਇੱਕ ਗਰੀਬ ਪਰਿਵਾਰ ਦਾ ਲੜਕਾ ਪਿੰਡ ਤੋਂ ਬਾਹਰ ਸ਼ਹਿਰ ਵਿੱਚ ਆ ਕੇ ਸਰਕਾਰੀ ਨੌਕਰੀ ਦੇ ਲਈ ਤਿਆਰੀ ਕਰ ਰਿਹਾ ਸੀ। ਕੁਝ ਇਮਤਿਹਾਨ ਦੇ ਚੁੱਕਿਆ ਸੀ, ਕੁਝ ਬਾਕੀ ਸਨ। ਇੱਕ ਦਿਨ ਖੁਸ਼ੀ ਦੀ ਗੱਲ ਹੋਈ, ਉਸ ਨੂੰ ਇੱਕ ਇੰਟਰਵਿਊ ਦੇ ਲਈ ਫੋਨ ਆਇਆ। ਅਗਲੀ ਸਵੇਰ ਉਸਨੇ ਇੰਟਰਵਿਊ ਦੇ ਲਈ ਦੂਜੇ ਸ਼ਹਿਰ ਵਿੱਚ ਜਾਣਾ ਸੀ, ਪਰ ਮੁਸ਼ਕਲ ਇਹ ਸੀ ਕਿ ਇਸ ਲੜਕੇ ਦੇ ਕੋਲ ਪੈਸੇ ਨਹੀਂ ਸਨ। ਇਸ ਨੇ ਆਪਣੇ ਘਰ ਵਿੱਚ ਲੱਭਿਆ ਤਾਂ ਇਸ ਨੂੰ ਮੁਸ਼ਕਲ ਨਾਲ 50 ਰੁਪਏ ਮਿਲੇ। ਗਰੀਬ ਪਰਿਵਾਰ ਦਾ ਲੜਕਾ ਪੜ੍ਹਾਈ ਦਾ ਖਰਚਾ, ਸ਼ਹਿਰ ਦਾ ਖਰਚਾ ਸਮਝ ਨਹੀਂ ਪਾ ਰਿਹਾ ਸੀ ਕਿ ਕੀ ਕਰੇ। ਦੋਸਤਾਂ ਤੋਂ ਉਧਾਰ ਵੀ ਲੈ ਰੱਖਿਆ ਸੀ ਪਹਿਲਾਂ ਤੋਂ ਹੀ, ਜੇ ਉਹਨਾਂ ਤੋਂ ਹੋਰ ਮੰਗਾਂਗਾ ਤਾਂ ਸ਼ਰਮ ਆਵੇਗੀ। ਅਗਲੀ ਸਵੇਰ ਹਿੰਮਤ ਕਰਕੇ ਤਿਆਰ ਹੋ ਕੇ ਆਪਣੇ ਕਾਗਜ਼ ਪੇਪਰ ਲੈ ਕੇ ਬੱਸ ਸਟੈਂਡ ਦੇ ਵੱਲ ਨਿਕਲ ਪਿਆ। ਸੋਚਿਆ ਕੁਝ ਨਾ ਕੁਝ ਤਾਂ ਕਰ ਲਵਾਂਗਾ। ਉੱਪਰ ਵਾਲੇ ਦਾ ਧੰਨਵਾਦ ਕਰ ਰਿਹਾ ਸੀ ਤੇ ਪੁੱਛ ਵੀ ਰਿਹਾ ਸੀ ਕੀ ਕਰ ਦਿੱਤਾ ਮੇਰੇ ਨਾਲ। ਲੜਕੇ ਨੂੰ ਲੱਗ ਰਿਹਾ ਸੀ ਕੋਈ ਨਾ ਕੋਈ ਜਾਣ ਪਹਿਚਾਣ ਵਾਲਾ ਮਿਲ ਜਾਵੇਗਾ, ਲਿਫਟ ਮਿਲ ਜਾਵੇਗੀ, ਪਹੁੰਚ ਜਾਵਾਂਗਾ ਇੰਟਰਵਿਊ ਦੇਣ ਲਈ। ਪਹੁੰਚਿਆ ਬੱਸ ਸਟੈਂਡ ਤੇ, ਉੱਥੇ ਇਸ ਨੂੰ ਕੋਈ ਜਾਣ ਪਹਿਚਾਣ ਵਾਲਾ ਨਹੀਂ ਮਿਲਿਆ। ਬੱਸ ਵਿੱਚ ਚੜ੍ਹਨ ਲਈ ਕਿਰਾਇਆ ਵੀ ਚਾਹੀਦਾ ਹੁੰਦਾ ਹੈ। ਲੜਕਾ ਉਦਾਸ ਪਰੇਸ਼ਾਨ ਵਾਪਸ ਬੱਸ ਸਟੈਂਡ ਤੋਂ ਬਾਹਰ ਆਇਆ। ਆ ਕੇ ਦੇਖਦਾ ਹੈ ਕਿ ਨੇੜੇ ਇੱਕ ਵੱਡਾ ਸਾਰਾ ਮੰਦਰ ਹੈ। ਸੋਚਿਆ ਉੱਪਰ ਵਾਲੇ ਕੋਲ ਜਾ ਕੇ ਪੁੱਛ ਲੈਂਦਾ ਹਾਂ ਕਿ ਤੁਹਾਨੂੰ ਮੇਰੇ ਤੋਂ ਕੀ ਚਾਹੀਦਾ ਹੈ। ਲੜਕਾ ਪਹੁੰਚਦਾ ਹੈ, ਅੰਦਰ ਜਾ ਕੇ ਪ੍ਰਣਾਮ ਕਰਦਾ ਹੈ ਅਤੇ ਕਹਿੰਦਾ ਹੈ ਕਿ ਹੁਣ ਤੁਸੀਂ ਹੀ ਹੋ ਜੋ ਬਚਾ ਸਕਦੇ ਹੋ ਇਸ ਸਮੱਸਿਆ ਤੋਂ। ਉਤਰ ਕੇ ਪੌੜੀਆਂ ਤੇ ਬੈਠਾ ਜੁੱਤੇ ਪਹਿਨ ਰਿਹਾ ਹੁੰਦਾ ਹੈ ਅਤੇ ਦੇਖਦਾ ਹੈ ਕਿ ਨੇੜੇ ਹੀ ਇੱਕ ਫਕੀਰ ਬੈਠਾ ਹੁੰਦਾ ਹੈ ਅਤੇ ਉਸਦੇ ਕਟੋਰੇ ਵਿੱਚ ਬਹੁਤ ਸਾਰੇ ਪੈਸੇ ਰੱਖੇ ਹੋਏ ਹਨ। ਫਿਰ ਤੋਂ ਮੰਦਰ ਵੱਲ ਮੁੜਦਾ ਹੈ ਅਤੇ ਕਹਿੰਦਾ ਹੈ, ਵਾਹ ਕਮਾਲ ਦੇਖੋ, ਜਿਸ ਨੂੰ ਚਾਹੀਦੇ ਹਨ ਉਸ ਨੂੰ ਦੇ ਨਹੀਂ ਰਹੇ ਹੋ, ਜਿਸ ਨੂੰ ਨਹੀਂ ਚਾਹੀਦੇ ਉਸ ਨੂੰ ਬਹੁਤ ਸਾਰੇ ਦੇ ਰੱਖੇ ਹਨ ਪੈਸੇ। ਫਕੀਰ ਇਹ ਸਭ ਸਮਝ ਜਾਂਦਾ ਹੈ, ਪੁੱਛਦਾ ਹੈ ਕਿ ਕੀ ਹੋ ਗਿਆ, ਕੋਈ ਪਰੇਸ਼ਾਨੀ ਹੈ, ਮੈਂ ਮਦਦ ਕਰ ਸਕਦਾ ਹਾਂ ਤੇਰੀ? ਤਾਂ ਲੜਕਾ ਕਹਿੰਦਾ ਹੈ ਕਿ ਬਾਬਾ ਤੁਸੀਂ ਕੀ ਮਦਦ ਕਰੋਗੇ, ਤੁਸੀਂ ਤਾਂ ਖੁਦ ਮੰਗ ਕੇ ਕਮਾ ਰਹੇ ਹੋ। ਤਾਂ ਫਕੀਰ ਕਹਿੰਦਾ ਹੈ, ਨਹੀਂ, ਮੰਗ ਕੇ ਨਹੀਂ ਕਮਾ ਰਿਹਾ ਹਾਂ। ਇਸ ਮੰਦਰ ਵਿੱਚ ਜੋ ਆਉਂਦਾ ਹੈ ਉਹ ਇਸ ਲਈ ਨਹੀਂ ਦੇ ਕੇ ਜਾਂਦਾ ਕਿ ਮੈਂ ਮੰਗ ਰਿਹਾ ਹਾਂ, ਉਹ ਇਸ ਲਈ ਦੇ ਕੇ ਜਾਂਦਾ ਹੈ ਕਿ ਉਸ ਨੂੰ ਪੁੰਨ ਕਮਾਉਣਾ ਹੈ। ਮੈਂ ਤੇਰੀ ਮਦਦ ਕਰ ਸਕਦਾ ਹਾਂ, ਤਾਂ ਦੱਸੋ ਗੱਲ ਕੀ ਹੈ? ਲੜਕਾ ਦੱਸਦਾ ਹੈ ਕਿ ਇੰਟਰਵਿਊ ਦੇਣ ਲਈ ਜਾਣਾ ਹੈ, 500 ਰੁਪਏ ਲਗਭਗ ਚਾਹੀਦੇ ਹਨ ਘੱਟੋ ਘੱਟ। ਤਾਂ ਫਕੀਰ ਕਹਿੰਦਾ ਹੈ ਕਿ ਮੇਰੇ ਤੋਂ ਪੈਸੇ ਲੈ ਜਾ, ਮੈਨੂੰ ਜ਼ਿਆਦਾ ਜ਼ਰੂਰਤ ਨਹੀਂ ਹੈ ਅਤੇ ਨਾ ਮੋਹ ਹੈ। ਮੈਂ ਤਾਂ ਇੱਕ ਟਾਈਮ ਦਾ ਖਾਣਾ ਖਾਂਦਾ ਹਾਂ, ਬਿਮਾਰ ਹਾਂ, ਇਸ ਲਈ ਕੁਝ ਦਵਾਈਆਂ ਚਾਹੀਦੀਆਂ ਹਨ। ਬਾਕੀ ਪੈਸੇ ਖੁਦ ਜਾ ਕੇ ਸ਼ਾਮ ਨੂੰ ਮੰਦਰ ਦੀ ਦਾਨ ਪੇਟੀ ਵਿੱਚ ਪਾ ਦਿੰਦਾ ਹਾਂ। ਲੜਕਾ ਫਕੀਰ ਦੀ ਗੱਲ ਦਾ ਵਿਸ਼ਵਾਸ ਕਰ ਲੈਂਦਾ ਹੈ, ਪੈਸੇ ਲੈ ਲੈਂਦਾ ਹੈ। ਬੋਲਦਾ ਹੈ ਕਿ ਬਾਬਾ ਜਦੋਂ ਮੇਰੇ ਕੋਲ ਆ ਜਾਣਗੇ ਤਾਂ ਜ਼ਰੂਰ ਵਾਪਸ ਕਰਾਂਗਾ। ਫਕੀਰ ਬੋਲਦਾ ਹੈ, ਕੋਈ ਗੱਲ ਨਹੀਂ, ਇੱਥੇ ਹੀ ਬੈਠਾ ਹਾਂ, ਕੋਈ ਹੋਰ ਟਿਕਾਣਾ ਨਹੀਂ ਹੈ। ਲੜਕਾ ਜਾਂਦਾ ਹੈ, ਇੰਟਰਵਿਊ ਦਿੰਦਾ ਹੈ, ਲੱਕੀਲੀ ਉਸ ਦੀ ਸਿਲੈਕਸ਼ਨ ਹੋ ਜਾਂਦੀ ਹੈ। ਖੁਸ਼ ਹੋ ਕੇ ਉਹ ਲੜਕਾ ਵਾਪਸ ਸ਼ਾਮ ਨੂੰ ਜਦੋਂ ਆਪਣੇ ਸ਼ਹਿਰ ਆ ਰਿਹਾ ਹੁੰਦਾ ਹੈ ਤਾਂ ਸੋਚ ਰਿਹਾ ਹੁੰਦਾ ਹੈ ਕਿ ਬਾਬਾ ਨੂੰ ਧੰਨਵਾਦ ਕਰਾਂਗਾ, ਉਹਨਾਂ ਦੀ ਵਜ੍ਹਾ ਕਰਕੇ ਹੀ ਅੱਜ ਚਮਤਕਾਰ ਹੋਇਆ ਹੈ। ਪਹੁੰਚਦਾ ਹੈ ਉਸ ਮੰਦਰ ਦੇ ਕੋਲ ਤਾਂ ਦੇਖਦਾ ਹੈ ਕਿ ਉੱਥੇ ਸੀਨ ਹੀ ਬਦਲ ਚੁੱਕਿਆ ਹੈ। ਉੱਥੇ ਭੀੜ ਜਮ੍ਹਾਂ ਹੋਈ ਸੀ, ਲੋਕ ਹੀ ਲੋਕ ਇਕੱਠੇ ਹੋਏ ਸਨ। ਤਾਂ ਉਹਨਾਂ ਨੂੰ ਪੁੱਛਦਾ ਹੈ ਕਿ ਕੀ ਹੋਇਆ ਹੈ, ਤਾਂ ਇੱਕ ਬੰਦਾ ਕਹਿੰਦਾ ਹੈ, ਇੱਕ ਫਕੀਰ ਦੀ ਮੌਤ ਹੋ ਗਈ ਹੈ। ਭੀੜ ਵਿੱਚੋਂ ਦੀ ਅੱਗੇ ਪਹੁੰਚਦਾ ਹੈ ਤਾਂ ਉਹੀ ਬਾਬਾ ਜਿਨ੍ਹਾਂ ਨੇ ਮਦਦ ਕੀਤੀ ਸੀ, ਉਹ ਮਰੇ ਹੋਏ ਪਏ ਸਨ। ਇੱਕ ਵਿਅਕਤੀ ਕਹਿੰਦਾ ਹੈ, ਅੱਜ ਇਹਨਾਂ ਨੇ ਦਵਾਈ ਨਹੀਂ ਲਈ ਹੈ, ਸ਼ਾਇਦ ਪੈਸੇ ਨਹੀਂ ਹੋਣਗੇ, ਇਸੇ ਲਈ ਚਲੇ ਗਏ। ਲੜਕਾ ਕਹਿੰਦਾ ਹੈ, ਵਾਹ ਉੱਪਰ ਵਾਲੇ, ਇੱਕ ਇਨਸਾਨ ਕਿਸੇ ਦੀ ਜ਼ਿੰਦਗੀ ਬਣਾਉਣ ਲਈ ਖੁਦ ਦੀ ਜ਼ਿੰਦਗੀ ਦਾਅ 'ਤੇ ਲਗਾ ਕੇ ਚਲਾ ਗਿਆ। ਸਮਝ ਨਹੀਂ ਪਾਉਂਦਾ ਕਿ ਕੀ ਕਰੇ। ਭੀੜ ਵਿੱਚੋਂ ਇੱਕ ਹੋਰ ਇਨਸਾਨ ਦੀ ਆਵਾਜ਼ ਆਉਂਦੀ ਹੈ, ਭਿਖਾਰੀ ਸੀ, ਮਰ ਗਿਆ, ਚੰਗਾ ਹੋਇਆ, ਵੈਸੇ ਵੀ ਇਹ ਕਿਸੇ ਕੰਮ ਦੇ ਨਹੀਂ ਹੁੰਦੇ। ਇਹ ਛੋਟੀ ਜਿਹੀ ਕਹਾਣੀ ਸਾਨੂੰ ਦੋ ਗੱਲਾਂ ਸਿਖਾਉਂਦੀ ਹੈ। ਪਹਿਲੀ ਗੱਲ, ਹਮੇਸ਼ਾ ਦੂਸਰਿਆਂ ਤੇ ਵਿਸ਼ਵਾਸ ਕਰੋ, ਉਹਨਾਂ ਦੀ ਮਦਦ ਕਰੋ, ਕਿਉਂਕਿ ਅਸੀਂ ਜਦੋਂ ਮਦਦ ਕਰਾਂਗੇ ਉਦੋਂ ਹੀ ਇੱਕ ਦੂਜੇ ਦੀ ਮਦਦ ਕਰਦੇ ਹੋਏ ਅੱਗੇ ਵੱਧ ਸਕਾਂਗੇ। ਅਤੇ ਦੂਜੀ ਗੱਲ, ਭਰੋਸਾ ਰੱਖੋ, ਜਦੋਂ ਤੁਹਾਨੂੰ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਕੁਝ ਨਹੀਂ ਹੋ ਸਕਦਾ ਤਾਂ ਕਿਤੋਂ ਨਾ ਕਿਤੋਂ ਤੁਹਾਨੂੰ ਮਦਦ ਜ਼ਰੂਰ ਮਿਲੇਗੀ। ਤੁਹਾਨੂੰ ਵੀ ਨਹੀਂ ਪਤਾ ਉੱਪਰ ਵਾਲਾ ਕਦੋਂ ਤੁਹਾਨੂੰ ਕਿਸੇ ਦਾ ਉੱਪਰ ਵਾਲਾ ਬਣਾ ਕੇ ਕਿਤੇ ਭੇਜ ਦੇਵੇ। ਇਸ ਲਈ ਮਦਦ ਕਰੋ ਅਤੇ ਯਕੀਨ ਰੱਖੋ ਕਿ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਨਾ ਕੋਈ ਉੱਪਰ ਵਾਲਾ ਜ਼ਰੂਰ ਆਵੇਗਾ। ਧੰਨਵਾਦ।